ਪ੍ਰਧਾਨ ਮੰਤਰੀ ਤਿੰਨ ਤਰੀਕ ਨੂੰ ਚੰਡੀਗੜ੍ਹ ਆ ਰਹੇ ਨੇ। ਹਾਲਾਂਕਿ ਤਿੰਨ ਕਾਨੂੰਨਾਂ ਨੂੰ ਲੈ ਕੇ ਸਮੀਖਿਆ ਕਰਨੀ ਆ, ਪਰ ਉਹਦੇ ਨਾਲ ਹੀ ਜੇ ਦੇਖਿਆ ਜਾਵੇ, ਜਿਵੇਂ ਚੰਡੀਗੜ੍ਹ ਦੇ ਕਲੱਬਾਂ ਦੇ ਬਾਹਰ ਬਲਾਸਟ ਹੋਏ ਤਾਂ ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਚੰਡੀਗੜ੍ਹ ਪੁਲਿਸ ਹਰਕਤ 'ਚ ਹੈ। ਇਹ ਤਸਵੀਰਾਂ ਨੇ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਦੀਆਂ, ਜਿੱਥੇ ਜਿਹੜਾ ਲਗਾਤਾਰ ਚੈਕਿੰਗ ਚੱਲਦੀ ਹੈ, ਨੋਟ ਕਰਿਆ ਜਾਂਦਾ ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ। ਕੈਮਰਾ ਧੁੱਪੇ ਪਿਆ ਤਾਂ ਸੋਲਰ ਦੇ ਨਾਲ ਹੀ ਇਹ ਕੈਮਰਾ ਲਗਾਤਾਰ ਵਰਕ ਕਰਦਾ। ਬਕਾਇਦਾ ਤੌਰ ਦੇ ਉੱਤੇ ਇਹਦੇ 'ਚ ਸਟੋਰੇਜ ਵੀ ਰਹਿੰਦੀ ਆ ਤੇ ਨਾਲ ਇਹ ਵੀ ਕਹਿ ਸਕਦੇ ਆ ਵੀ ਇਹ ਵਾਈਫਾਈ ਦੇ ਨਾਲ ਵੀ ਅਟੈਚ ਹੁੰਦਾ ਤੇ ਜਿਹੜੀ ਆਡੀਓ ਆ ਉਹ ਵੀ ਇਹ ਗ੍ਰੈਬ ਕਰਦਾ। ਪ੍ਰਧਾਨ ਮੰਤਰੀ ਦਾ ਜਿਹੜਾ ਇਹ ਗੇੜਾ ਬੇਹੱਦ ਖਾਸ ਰਹਿਣ ਵਾਲਾ ਹੈ। ਚੰਡੀਗੜ੍ਹ ਦੇ ਲਈ ਰਿਟਰਨ ਗਿਫਟ ਵੀ ਉਹ ਦੇ ਸਕਦੇ ਨੇ, ਕਿਉਂਕਿ ਉਹਨਾਂ ਨੇ ਵਾਅਦਾ ਕਰਿਆ ਸੀਗਾ। ਤੇ ਉਹਦੇ ਨਾਲ ਹੀ ਜੇ ਸੁਰੱਖਿਆ ਦੇ ਮੱਦੇਨਜ਼ਰ ਕਹੀਏ ਤਾਂ ਭਾਵੇਂ ਛੁੱਟੀ ਵਾਲਾ ਦਿਨ ਹੈ, ਭਾਵੇਂ ਦਿਨ ਹੈਗਾ ਆਮ ਕੰਮਕਾਜ ਦਾ, ਪਰ ਹਰ ਇੱਕ ਚੀਜ਼ ਦਾ ਪੁਲਿਸ ਬਿਊਰਾ ਰੱਖਦੀ ਆ। ਸਤਿ ਸ਼੍ਰੀ ਅਕਾਲ। ਪ੍ਰਧਾਨ ਮੰਤਰੀ ਤਿੰਨ ਤਰੀਕ ਨੂੰ ਚੰਡੀਗੜ੍ਹ ਆ ਰਹੇ ਨੇ। ਹਾਲਾਂਕਿ ਤਿੰਨ ਕਾਨੂੰਨਾਂ ਨੂੰ ਲੈ ਕੇ ਸਮੀਖਿਆ ਕਰਨੀ ਆ, ਪਰ ਉਹਦੇ ਨਾਲ ਹੀ ਜੇ ਦੇਖਿਆ ਜਾਵੇ, ਜਿਵੇਂ ਚੰਡੀਗੜ੍ਹ ਦੇ ਕਲੱਬਾਂ ਦੇ ਬਾਹਰ ਬਲਾਸਟ ਹੋਏ ਤਾਂ ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਚੰਡੀਗੜ੍ਹ ਪੁਲਿਸ ਹਰਕਤ 'ਚ ਹੈ। ਹਾਲਾਂਕਿ ਦੋਏ ਆਰੋਪੀ ਨੇ ਰਾਤ ਫੜ ਲਏ ਨੇਗੇ, ਪਰ ਤਸਵੀਰਾਂ ਤੁਹਾਨੂੰ ਦਿਖਾਦਾ ਚੰਡੀਗੜ੍ਹ, ਜਿੱਥੇ ਆਉਣਾ ਤਾਂ ਉਹਨਾਂ ਨੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਹੈ, ਪਰ ਪੂਰੇ ਚੰਡੀਗੜ੍ਹ ਨੂੰ ਕਿਵੇਂ ਲਗਾਤਾਰ ਨਿਗਰਾਨੀ ਹੇਠ ਰੱਖਿਆ ਜਾ ਰਿਹਾ ਹੈ। ਇਹ ਤਸਵੀਰਾਂ ਨੇ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਦੀਆਂ, ਜਿੱਥੇ ਜਿਹੜਾ ਲਗਾਤਾਰ ਚੈਕਿੰਗ ਚੱਲਦੀ ਹੈ, ਨੋਟ ਕਰਿਆ ਜਾਂਦਾ ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ। ਇਸੇ ਦੇ ਨਾਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਸੁਰੱਖਿਆ ਦੇ ਮੱਦੇਨਜ਼ਰ ਹਰ ਇੱਕ ਚੀਜ਼ ਦੇ ਉੱਤੇ ਚੰਡੀਗੜ੍ਹ ਪੁਲਿਸ ਨਿਗਾਹ ਰੱਖਦੀ ਆ, ਚਾਹੇ ਗੱਡੀਆਂ ਖੁਲਾ ਕੇ ਦੇਖਣ ਨੂੰ ਹੋਵੇ। ਤੇ ਖਾਸ ਤੁਹਾਨੂੰ ਕੈਮਰਾ ਵੀ ਦਿਖਾ ਦਾਂਗੇ ਜਿਹੜਾ ਹੁਣ ਅਲੱਗ-ਅਲੱਗ ਥਾਂ ਤੇ ਲੱਗਦਾ। ਹਾਲਾਂਕਿ ਲਿਆਂਦੇ ਨੂੰ ਤਾਂ ਕਈ ਦਿਨ ਹੋ ਗਏ ਨੇਗੇ, ਪਰ ਫਿਰ ਵੀ ਸਪੈਸ਼ਲੀ ਤੌਰ ਤੇ ਪ੍ਰਧਾਨ ਮੰਤਰੀ ਦਾ ਜਿਹੜਾ ਇਹ ਗੇੜਾ ਬੇਹੱਦ ਖਾਸ ਰਹਿਣ ਵਾਲਾ ਹੈ। ਚੰਡੀਗੜ੍ਹ ਦੇ ਲਈ ਰਿਟਰਨ ਗਿਫਟ ਵੀ ਉਹ ਦੇ ਸਕਦੇ ਨੇ, ਕਿਉਂਕਿ ਉਹਨਾਂ ਨੇ ਵਾਅਦਾ ਕਰਿਆ ਸੀਗਾ। ਤੇ ਉਹਦੇ ਨਾਲ ਹੀ ਜੇ ਸੁਰੱਖਿਆ ਦੇ ਮੱਦੇਨਜ਼ਰ ਕਹੀਏ ਤਾਂ ਭਾਵੇਂ ਛੁੱਟੀ ਵਾਲਾ ਦਿਨ ਹੈ, ਭਾਵੇਂ ਦਿਨ ਹੈਗਾ ਆਮ ਕੰਮਕਾਜ ਦਾ, ਪਰ ਹਰ ਇੱਕ ਚੀਜ਼ ਦਾ ਪੁਲਿਸ ਬਿਊਰਾ ਰੱਖਦੀ ਆ। ਇਹ ਸਿਰਫ ਇੱਕ ਦਿਨ ਦੀ ਗਤੀਵਿਧੀ ਨਹੀਂ, ਪਰ ਇਹ ਗੱਲ ਜ਼ਰੂਰ ਹੈ ਵੀ ਇਸ ਖਾਸ ਮੌਕੇ ਦੇ ਉੱਤੇ ਹਰ ਇੱਕ ਚੀਜ਼ ਦਾ ਤਾਂ ਬਿਊਰਾ ਨੋਟ ਕਰਿਆ ਜਾਂਦਾ। ਤੁਸੀਂ ਦੇਖੋ ਕਿ ਸਪੈਸ਼ਲ ਤੌਰ ਤੇ ਜਿਹੜੇ ਪੁਲਿਸ ਦੇ ਜਵਾਨ ਨੇ ਉਹ ਖੜਦੇ ਨੇ ਤੇ ਨਾਲ ਹੀ ਨਿਗਾਹ। ਇਹ ਇੱਕ ਉਹ ਖੌਫ ਹੁੰਦਾ ਜਿਹੜਾ ਹਰ ਇੱਕ ਤੌਰ ਤੇ ਜਦੋਂ ਅਪਰਾਧੀ ਕਿਤੇ ਵੀ ਕੋਈ ਕਰਨ ਦੀ ਸੋਚਦਾ ਹੋਵੇ ਤਾਂ ਉਹਨੂੰ ਇਹ ਗੱਲ ਪਤਾ ਹੈ ਵੀ ਪੁਲਿਸ ਲਗਾਤਾਰ ਮੁਸਤੈਦ ਆ, ਚਾਹੇ ਦਿਨ ਆ ਚਾਹੇ ਰਾਤ ਆ। ਤੇ ਉਹਦੇ ਨਾਲ ਹੀ ਜੇ ਤੁਹਾਨੂੰ ਹੁਣ ਕੈਮਰਾ ਵੀ ਦਿਖਾਦਾ ਮੈਂ ਵੀ ਸੋਲਰ ਵਾਲੇ ਕੈਮਰੇ ਨੇ ਜਿਹੜੇ ਉਹ ਪੁਲਿਸ ਨਾਲ ਲਾ ਕੇ ਰੱਖਦੀ ਆ, ਕਿਉਂਕਿ ਠੀਕ ਹੈ ਕਿ ਜਿਵੇਂ ਅਸੀਂ ਕਹਿੰਦੇ ਨੇ ਵੀ ਹਿਊਮਨ ਤੌਰ ਦੇ ਉੱਤੇ ਲਗਾਤਾਰ ਨਿਗਾਹ ਰਹਿੰਦੀ ਆ, ਪਰ ਦੂਜੇ ਪਾਸੇ ਇਹ ਵੀ ਹੈ ਵੀ ਜਦੋਂ ਟੈਕਨੋਲੋਜੀ ਆ ਗਈ ਆ ਤਾਂ ਟੈਕਨੋਲੋਜੀ ਦੇ ਨਾਲ ਨਾਲ ਵੀ ਉਸ ਚੀਜ਼ ਦਾ ਸਹਾਰਾ ਲਿਆ ਜਾਂਦਾ। ਤੇ ਥੋੜ੍ਹਾ ਜਿਹਾ ਤੁਹਾਨੂੰ ਮੈਂ ਦੁਬਾਰੇ ਫੇਰ ਕਹੂੰਗਾ ਕਿ ਤੁਹਾਨੂੰ ਕੈਮਰਾ ਦਿਖਾ ਦਈਏ ਕਿ ਹੁਣ ਅੱਗੇ ਵਾਲਾ ਕੰਮ ਨਹੀਂ ਵੀ ਬੈਟਰੀ ਚਾਹੀਦੀ ਹੈ ਨਾਲ ਜਾਂ ਤੁਹਾਨੂੰ ਕੋਈ ਇਕਵਿਪਮੈਂਟ ਚਾਹੀਦਾ, ਬਲਕਿ ਸਪੈਸ਼ਲੀ ਤੌਰ ਦੇ ਉੱਤੇ ਜੇ ਦੇਖੀਏ ਤਾਂ ਸੋਲਰ ਦੇ ਨਾਲ ਚੱਲਦੇ, ਕਿਉਂਕਿ ਇਹ ਤੁਸੀਂ ਦੇਖੋ ਕੈਮਰਾ ਧੁੱਪੇ ਪਿਆ ਤਾਂ ਸੋਲਰ ਦੇ ਨਾਲ ਹੀ ਇਹ ਕੈਮਰਾ ਲਗਾਤਾਰ ਵਰਕ ਕਰਦਾ। ਬਕਾਇਦਾ ਤੌਰ ਦੇ ਉੱਤੇ ਇਹਦੇ 'ਚ ਸਟੋਰੇਜ ਵੀ ਰਹਿੰਦੀ ਆ ਤੇ ਨਾਲ ਇਹ ਵੀ ਕਹਿ ਸਕਦੇ ਆ ਵੀ ਇਹ ਵਾਈਫਾਈ ਦੇ ਨਾਲ ਵੀ ਅਟੈਚ ਹੁੰਦਾ ਤੇ ਜਿਹੜੀ ਆਡੀਓ ਆ ਉਹ ਵੀ ਇਹ ਗ੍ਰੈਬ ਕਰਦਾ। ਤੇ ਦੂਜੇ ਪਾਸੇ ਜਦੋਂ ਇਸ ਕੈਮਰੇ ਦੇ ਰਾਹੀਂ ਕੋਈ ਵੀ ਆਉਂਦਾ, ਨਾਲੇ ਬੜਾ ਪੋਰਟੇਬਲ ਹੈ, ਜਿੱਥੇ ਮਰਜ਼ੀ ਇਹ ਜਿੱਥੇ ਵੀ ਪੁਲਿਸ ਨਾਕਾ ਲਾਉਂਦੀ ਹੈ ਨਾਲ ਹੀ ਆਪਦੇ ਇਹਨੂੰ ਵੀ ਉੱਥੇ ਰੱਖ ਲੈਂਦੀ ਹੈ। ਤੇ ਇੱਕ ਚੰਗੀ ਹਾਈ ਕੁਆਲਿਟੀ ਰੇਂਜ ਜਿਹੜੀ ਇਸ ਕੈਮਰੇ ਦੀ ਹੈ। ਤੇ ਇਹ ਤਸਵੀਰਾਂ ਚੰਡੀਗੜ੍ਹ ਤੇ ਪੰਜਾਬ ਦੇ ਬਾਰਡਰ ਦੀਆਂ ਨੇ, ਜਿੱਥੇ ਤੁਸੀਂ ਦੇਖੋ ਲਗਾਤਾਰ ਚੰਡੀਗੜ੍ਹ ਪੁਲਿਸ ਦੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ ਜਿਹੜੇ ਉਹ ਨਿਗਾਹ ਰੱਖਦੇ ਨੇ। ਪ੍ਰਧਾਨ ਮੰਤਰੀ ਦੀ ਫੇਰੀ ਹੈ ਇੱਕ ਪਾਸੇ, ਤਾਂ ਦੂਜੇ ਪਾਸੇ ਇਹ ਵੀ ਗੱਲ ਕਹੀ ਜਾ ਸਕਦੀ ਹੈ ਵੀ ਇਸ ਮੌਕੇ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਾ ਰਹੇ ਤੇ ਉਹ ਲਗਾਤਾਰ ਮੁਸਤੈਦੀ ਬਣੀ ਹੋਈ ਹੈ। ਇਸੇ ਤਰ੍ਹਾਂ ਦੇ ਕੈਮਰੇ ਹੁਣ ਮੋਹਾਲੀ 'ਚ ਵੀ ਨਜ਼ਰ ਪੈਂਦੇ ਨੇ, ਜਿਹੜੇ ਕਿ ਸੋਲਰ ਦੇ ਨਾਲ ਚੱਲਦੇ ਨੇ ਤੇ ਕਿਸੇ ਤਰ੍ਹਾਂ ਦੀ ਲਾਈਟ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਸੋਲਰ ਐਨਰਜੀ ਦੇ ਨਾਲ ਜਦੋਂ ਇਹ ਕੈਮਰੇ ਚੱਲਦੇ ਨੇ ਤਾਂ ਹਰ ਇੱਕ ਚੀਜ਼ ਦੇ ਉੱਤੇ ਪੈਣੀ ਨਜ਼ਰ ਹੈ ਜਿਹੜੀ ਰੱਖੀ ਜਾਂਦੀ ਹੈ। ਦੂਜੇ ਪਾਸੇ ਤੁਸੀਂ ਦੇਖੋ ਕਿ ਇੰਸਪੈਕਟਰ ਸਾਹਿਬ ਬੈਠੇ ਨੇ, ਤਾਂ ਬਾਕਾਇਦਾ ਤੌਰ ਤੇ ਕਈਆਂ ਦਾ ਬਿਊਰਾ ਵੀ ਨੋਟ ਕਰਿਆ ਜਾਂਦਾ ਤਾਂ ਕਿ ਕੋਈ ਵੀ ਆਉਣ ਜਾਣ ਵਾਲਾ ਹੈ। ਦੇਖੋ, ਅਪਰਾਧੀ ਹਮੇਸ਼ਾ ਜੇ ਕਹੀਏ ਕਿ ਐਡੀ ਵੱਡੀ ਤੋਪ ਨਹੀਂ ਰੱਖਦੇ ਹੁੰਦੇ ਕਿ ਉਹ ਕਿਸੇ ਵੀ ਤੌਰ ਤੇ ਬੇਖੌਫੀ ਹੋ ਕੇ ਚੱਲ ਜਾਣ, ਪਰ ਜਦੋਂ ਹੁੰਦਾ ਵੀ ਪੁਲਿਸ ਲਗਾਤਾਰ ਮੁਸਤੈਦ ਹੈ ਤਾਂ ਉਹ ਚੀਜ਼ਾਂ ਨੂੰ ਲੈ ਕੇ ਉਹ ਕਿਤੇ ਨਾ ਕਿਤੇ ਨਿਗਰਾਨੀ ਹੇਠ ਜ਼ਰੂਰ ਰਹਿੰਦੇ ਨੇ। ਇਹ ਬਾਰਡਰ ਹੈ ਚੰਡੀਗੜ੍ਹ ਦਾ, ਜਿੱਥੇ ਦੀਆਂ ਤਸਵੀਰਾਂ ਖਾਸ ਤੌਰ ਤੇ ਤੁਹਾਨੂੰ ਦਿਖਾਈਆਂ ਨੇ। ਤੇ ਨਾਲ ਨਾਲ ਇਹ ਵੀ ਗੱਲ ਕਹੀ ਜਾ ਸਕਦੀ ਹੈ ਵੀ ਹੁਣ ਤਿੰਨ ਤਰੀਕ ਨੂੰ ਪ੍ਰਧਾਨ ਮੰਤਰੀ ਦਾ ਜਿਹੜਾ ਦੌਰਾ ਰਹਿਣ ਵਾਲਾ, ਉਹਦੇ ਚੱਲਦੇ ਵੀ ਕਿਤੇ ਨਾ ਕਿਤੇ ਸੁਰੱਖਿਆ ਕੜੀ ਕੀਤੀ ਹੈ ਚੰਡੀਗੜ੍ਹ ਪੁਲਿਸ ਨੇ। ਤੇ ਖੈਰ, ਚੰਡੀਗੜ੍ਹ ਪੁਲਿਸ ਨੂੰ ਲੈ ਕੇ ਲਗਾਤਾਰ ਇੱਕ ਗੱਲ ਤਾਂ ਸਭ ਨੂੰ ਪਤਾ ਹੈ ਕਿ ਕਿਵੇਂ ਲਗਾਤਾਰ ਮੁਸਤੈਦੀ ਦੇ ਨਾਲ ਨਿਗਾਹ ਜਿਹੜੀ ਹਰ ਇੱਕ ਚੀਜ਼ ਦੇ ਉੱਤੇ ਰੱਖੀ ਜਾਂਦੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।